ਹੈਲੋ ਗਾਈਜ਼, ਸਤਿ ਸ਼੍ਰੀ ਅਕਾਲ ਜੀ। ਇੱਧਰ ਦੇਖੋ, ਇਹ ਹੈ ਜੀ ਝੋਨੇ ਦੀ ਪਨੀਰੀ ਤੇ ਆਹ ਬਾਣਾਂ ਦੇ ਵਿੱਚ ਬੀਜ ਚੁੱਕੇ ਆ, ਬੀਜ ਤਾਂ ਝੋਨਾ ਤੇ ਪਰਲੀ ਸਾਈਡ ਉੱਗਰ ਵੀ ਆਇਆ। ਇੱਧਰ ਦੇਖੋ ਭਾਈ, ਹਰਿਆਲੀ ਕਿੰਨੀ ਸੋਹਣੀ ਲੱਗਦੀ ਹੈ ਵੇਖਣ ਨੂੰ, ਕਿਉਂਕਿ ਹੁਣ ਸਾਰੇ ਹਰਿਆਲੀ ਹੀ ਹਰਿਆਲੀ ਹੋ ਜਾਣੀ ਹੈ। ਇੱਧਰ ਦੇਖੋ, ਹਜੇ ਤਾਂ ਛੋਟੀ ਛੋਟੀ ਹੈ। ਆਹ ਤੁਸੀਂ ਦੇਖ ਸਕਦੇ ਹੋ, ਬੜਾ ਪਿਆਰਾ ਜਿਹਾ ਵਿਊ ਆ ਰਿਹਾ ਹਰਾ ਹਰਾ। ਤੇ ਗਰਮੀ ਬਹੁਤ ਜ਼ਿਆਦਾ ਹੋ ਗਈ ਆ ਪਿਆਰੇ ਦਰਸ਼ਕੋ। ਅੱਜ ਸ਼ਾਇਦ ਲਾਈਟ ਹੈ ਨਹੀਂ ਗੀ, ਹੈ ਨਾ? ਲਾਈਟ ਹੈ ਨਹੀਂ ਗੀ ਅੱਜ। ਕੱਲ੍ਹ ਤਾਂ ਮੋਟਰ ਚੱਲਦੀ ਸੀਗੀ ਆ। ਅੱਜ ਲਾਈਟ ਹੈ ਨਹੀਂ ਗੀ। ਆਹ ਦੇਖੋ ਬਈ, ਇੱਥੇ ਆਹ ਲੱਗਿਆ ਪਿਆ ਪਾਣੀ ਤੇ ਆਪਾਂ ਜਾ ਰਹੇ ਹਾਂ ਜੀ ਨਹਿਰ ਤੇ ਲੱਕੜਾਂ ਲੈਣ ਵਾਸਤੇ। ਆਹ ਦੇਖੋ, ਆਹ ਸਾਰਾ ਬੀਜਤਾ, ਇੱਧਰ ਵੀ ਬੀਜਤਾ, ਆਹ ਤਾਂ ਉੱਗਰ ਹੀ ਗਿਆ। ਤੇ ਹਜੇ ਮੈਂ ਕਿਹਾ ਚਲੋ ਚਾਰ ਕੁ ਦਿਨ ਵਾਹਣ ਵਿਹਲੇ ਆ। ਹੋਰ ਪ੍ਰੀਤ, ਕਿਵੇਂ ਆ?
ਬਸ ਠੀਕ।
ਠੀਕ ਹੈ। ਓਹੋ, ਕੱਲ੍ਹ ਬਹੁਤ ਜ਼ਿਆਦਾ ਗਰਮੀ ਹੋ ਗਈ ਸੀ ਤੇ ਅਸੀਂ ਤਾਂ ਬਾਹਲੀਆਂ ਥੱਕ ਗਈਆਂ ਸੀਗੀਆਂ। ਉਹ ਅਗਲੀ ਵੱਟ ਤੋਂ ਚੱਲ ਗਏ, ਇੰਨਾ ਕੁ ਕੁਛ ਪੈਂਡਾ ਨੇੜੇ ਹੀ ਹੋਊਗਾ ਉਹ ਅਗਲੀ ਤੋਂ। ਹੈਲੋ ਗਾਈਸ, ਸਤਿ ਸ਼੍ਰੀ ਅਕਾਲ। ਕਿੱਦਾਂ ਹੋ ਜੀ ਤੁਸੀਂ ਸਾਰੇ? ਠੀਕ ਹੋ? ਮੈਂ ਉਮੀਦ ਕਰਦੀ ਕਿ ਤੁਸੀਂ ਸਾਰੇ ਠੀਕ ਹੋਵੋਗੇ। ਅੱਜ ਦੇ ਨਿਊ ਬਲੌਗ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ। ਅਸੀਂ ਗਏ ਸੀਗੇ ਬਈ ਅੱਜ ਮੂੰਗੀ ਤੋੜਨ ਵਾਸਤੇ। ਮੂੰਗੀ ਕਿੱਥੇ ਤੋੜਦੇ ਸੀ? ਆਹ ਨਹਿਰ ਤੋਂ ਪਾਰ। ਤੇ ਉਹ ਉੱਥੇ ਬਈ ਉਹ ਹੋਰ ਲੱਗੀਆਂ ਪਈਆਂ ਸਾਰੀਆਂ ਜਣੀਆਂ। ਤੇ ਇੱਧਰ ਦੇਖੋ ਬਈ ਲੱਕੜਾਂ, ਸਾਨੂੰ ਤਾਂ ਲੱਕੜਾਂ ਦੀ ਭੁੱਖ ਪਈ ਖੜ੍ਹੀ। ਤੇ ਮੌਸਮ ਨਾ ਬਈ ਬਹੁਤ ਜ਼ਿਆਦਾ ਬਣ ਚੁੱਕਿਆ ਅੱਜ ਨਾ, ਦਿਨ ਨੂੰ ਬਹੁਤ ਜ਼ਿਆਦਾ ਸੀਗੀ ਗਰਮੀ। ਤੇ ਗਰਮੀ ਸਾਡਾ ਹਾਲ ਤੁਸੀਂ ਵੇਖ ਸਕਦੇ ਹੋ ਕੀ ਹੋ ਗਿਆ। ਤੇ ਹੋਰ ਜੀ, ਕਿਵੇਂ ਲੱਗਦੇ ਸਾਡੇ ਬਲੌਗ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸਿਓ। ਤੇ ਗਰਮੀ ਨੇ ਅੱਜ ਕੱਢਤੇ ਬਈ ਸਾਡੇ ਵੱਟ। ਮੈਂ ਕਦੇ ਨਹੀਂ ਆਈ ਸੀਗੀ ਮੂੰਗੀ ਮਾਂਗੀ ਤੋੜਨ ਵਾਸਤੇ, ਬਟ ਅੱਜ ਕਿਸੇ ਬੰਦੇ ਨੇ, ਤੁਹਾਨੂੰ ਪਤਾ ਹੈ ਵੀ ਥੋੜ੍ਹਾ ਜਿਹਾ ਨਿਸ਼ਾ ਨੇ ਕਹਿ ਤਾ ਵੀ ਕਹਿੰਦੀ ਵੀ ਜਾਣਾ, ਉਹਨਾਂ ਨੇ ਕਿਹਾ। ਤੇ ਚਲੋ ਮੈਂ ਆਖਿਆ ਹਨਾ ਵੀ ਘਰੇ ਬੈਠੇ ਕੀ ਕਰਦੇ ਆ, ਚਲੋ ਕੋਈ ਦਾਲ ਪਾਣੀ ਆ ਜਾਂਦਾ। ਤੇ ਆਹ ਵੇਖੋ ਭਾਈ, ਇੱਥੇ ਕਿੰਨਾ ਸੀਟਾ, ਕਿਵੇਂ ਭੁੱਲ ਕੇ ਜਾਣਾ ਹੈ ਕਿ ਇਹ ਆਪਦੀ ਬਾਲਟੀ ਭੁੱਲ ਕੇ ਜਾਊਗੀ ਮੈਨੂੰ ਲੱਗਦੀ। ਤੇ ਬੱਦਲ ਗੱਜੀ ਜਾਂਦਾ ਜੀ ਜੋਰਾਂ ਸ਼ੋਰਾਂ ਤੇ। ਆਹ ਜਿਹੜੇ ਖੇਤਾਂ ਦੇ ਪਿਆਰੇ ਜਿਹੇ ਵਿਊ ਹੈ, ਬੜਾ ਹਸੀਨ ਜਿਹਾ ਜਿਹੜਾ ਮੌਸਮ ਵੀ ਬਣ ਚੁੱਕਿਆ ਜੀ। ਤੇ ਹੋ ਹੋ ਹੋ, ਅੱਜ ਨਿਕਲ ਗਏ ਜੀ ਵੱਟ। ਕਈ ਤਾਂ ਦੁਪਹਿਰੇ ਭੱਜਣ ਨੂੰ ਤਿਆਰ ਹੋ ਗਏ।
ਇਹ ਤਾਂ ਦੁਪਹਿਰੇ ਭੱਜਣ ਨੂੰ, ਮੇਰੇ ਨਾਲ ਦੀ ਤਾਂ ਦੁਪਹਿਰੇ ਭੱਜਣ ਨੂੰ ਤਿਆਰ ਹੋ ਗਈ। ਹਾਏ ਚਾਚੀ ਚੱਲ ਗਏ, ਹਾਏ ਚਾਚੀ ਚੱਲ ਗਏ।
हाय गाइस, मेरी जान औखी होती थी गर्मी में।
हाय गाइस, कहती मेरी जान औखी होती थी गर्मी में, मैं दुखी थी आज, मैं परेशान थी आज। तो भाई इसको लेके चले हम अभी घर में।
गाइस, मेरा 3 महीनों का एक लड़का है।
इसका बेटा है छोटा सा। ਤੇ ਵੈਸੇ ਬਈ ਆਪਾਂ ਹਿੰਦੀ ਨਹੀਂ ਬੋਲਦੇ, ਆਪਣੀ ਪਿਓਰ ਪੰਜਾਬੀ ਹੈ ਨਾ ਜੀ। ਤੇ ਆਪਣੀ ਜਿਹੜੀ ਮਾਂ ਬੋਲੀ ਹੈ, ਪਿਓਰ ਪੰਜਾਬੀ ਨੂੰ ਆਪਾਂ ਸਾਰੇ ਪਿਆਰ ਕਰਦੇ ਹਾਂ ਨਾ, ਕਿਉਂਕਿ ਮੂੰਹ ਤੇ ਹੀ ਕਹਿ ਦਿੰਦੇ ਆ ਪੰਜਾਬੀ ਗੱਲ, ਕਦੇ ਐ ਲੁਕਾ ਛੁਪੀ ਕਰਕੇ ਨਹੀਂ ਗੱਲਾਂ ਕਰਦੇ। ਜਿਹੜੀ ਗੱਲ ਕਹਿਣੀ ਹੈ, ਜਿਹੜੀ ਆ ਗਈ ਮੂੰਹ ਤੇ, ਮੂੰਹ ਤੇ ਚਿੱਪ ਦੇਣੀ ਅਗਲੇ ਨੇ, ਹਨਾ ਜੀ। ਤੇ ਕਿਹਨੂੰ ਕਿਹਨੂੰ ਚੁਗਲੀਆਂ ਤੋਂ ਪਰਹੇਜ਼ ਹੈ, ਕੌਣ ਕੌਣ ਚੁਗਲੀਆਂ ਤੋਂ ਪਰਹੇਜ਼ ਕਰਦਾ ਜੀ, ਤੁਸੀਂ ਉਹ ਵੀ ਦੱਸ ਦਿਓ, ਕਿਉਂਕਿ ਅੱਜ ਕੱਲ੍ਹ ਜ਼ਿਆਦਾਤਰ ਭੇੜ ਪੜਾਉਣ ਵਾਲੇ ਬਾਹਲੇ ਹੁੰਦੇ ਆ। ਇੱਧਰ ਦੀ ਗੱਲ ਉੱਧਰ ਕਰਤੀ, ਉੱਧਰ ਦੀ ਇੱਧਰ ਕਰਤੀ। ਠੀਕ ਹੈ ਜੀ। ਓ ਹੋ ਹੋ, ਬੜੀ ਅੱਤ ਦੀ ਗਰਮੀ, ਜਿਹਨੂੰ ਅੱਤ ਕਹਿੰਦੇ ਨੇ ਜੀ, ਉਹ ਗਰਮੀ ਸੀਗੀ ਅੱਜ, ਬਹੁਤ ਜ਼ਿਆਦਾ ਗਰਮੀ ਸੀਗੀ। ਕੀ ਹਾਲ ਆ ਹਨਾ, ਇਹ ਤਾਂ ਸਿਰ ਪੱਟ ਹੀ ਜਾਂਦਾ ਪੂਨਮ ਮੇਰਾ ਤਾਂ। ਤੇਰਾ ਵੀ ਸਿਰ ਦੁਖਦਾ ਹੈ?
ਮੈਂ ਨਹੀਂ ਬਣਾਈ ਨਹੀਂ।
ਤੇਰੀ ਥੋੜੀ ਵੀਡੀਓ ਬਣਾਉਣੀ ਹੈ ਗੰਦਗੀ। ਹਾਂ ਦੇਖ, ਹੁਣ ਆਈ ਹੈ ਤੂੰ ਤਾਂ ਮੇਰੇ ਨਾਲ।
आई है, पहले बना ली तू।
ਨਹੀਂ ਬਣਾਈ ਨਹੀਂ ਬਈ। ਅਸੀਂ ਉਹ ਦੇਖਣੀ, ਉਹ ਡਾਹਣਾ ਟੁੱਟਿਆ ਪਿਆ ਹੈਗਾ। ਅਸੀਂ ਨਾ ਉਹ ਉੱਥੋਂ ਲੈ ਕੇ ਜਾਂਦੇ ਹੁੰਦੇ ਸੀ। ਆਹ ਡਾਹਣੇ ਨੂੰ ਲਮਕ ਲਮਕ ਕੇ ਮੈਂ 20 ਵਾਰੀ ਵੇਖ ਲਿਆ ਤਾਂ ਡਾਹਣਾ ਨੀ ਟੁੱਟਿਆ। ਇੱਕ ਉਹ ਪਰੇ ਲਮਕਿਆ ਪਿਆ। ਤੇ ਹੁਣ ਦਿਲ ਨਹੀਂ ਕਰਦਾ ਬਈ ਸਾਡਾ ਲੱਕੜਾਂ ਲੁੱਕੜਾਂ ਨੂੰ, ਅਸੀਂ ਫਾਰਗ ਕਰਤਾ ਇੱਥੋਂ ਕੰਮ। ਹੋ ਹੋ ਹੋ, ਸਪੈਦੇ ਹੀ ਸਪੈਦੇ, ਅਲਸੀੜਾ ਹੀ ਅਲਸੀੜਾ ਖੜਾ ਹੈ ਨਾ ਬੜਾ ਬਈ। ਮੌਸਮ ਵੀ ਅੱਜ ਕਹਿੰਦਾ ਮੀਂਹ ਆ, ਤੇ ਆਪਣੇ ਵੇਖ ਲੈ ਢਾਣੀਆਂ ਦੇ ਉੱਤੇ ਧੁੱਪ ਐ, ਐਵੇਂ ਕਾਹਲ ਕਰੀ ਗਈ ਬਾਡੋ ਜੀ। ਤੇ ਮੈਨੂੰ ਗੁੱਸਾ ਤਾਂ ਬਹੁਤ ਆਈ ਜਾਂਦਾ ਤੇਰੇ ਤੇ। ਮੈਂ ਕਿਹਾ ਸਬਜ਼ੀ ਜੋਕਰੀਆਂ ਫਲੀਆਂ ਤੋੜ ਲਈਏ, ਨਹੀਂ ਨਹੀਂ, ਬਸ ਆ ਜਾ, ਆ ਜਾ, ਆ ਜਾ। ਆ ਮੇਰੀ ਸਾਥਣ ਨਹੀਂ ਆਈ ਸੀਗੀ, ਨਹੀਂ ਤਾਂ ਅੱਜ ਮੈਂ ਫਲੀਆਂ ਸਬਜ਼ੀ ਵਾਲੀਆਂ ਲੈ ਕੇ ਜਾਂਦੀ। ਟਟੀਰੀਆਂ ਬੋਲ ਰਹੀਆਂ ਬਈ ਦਰਖਤਾਂ ਤੇ, ਦੇਖ ਸਕਦੇ ਤੁਸੀਂ।
ये जा रही है, ये भी एक टिटूड़ी है।
ਬਈ ਟਟੀਰੀ ਹੈ ਇਹ। ਠੀਕ ਹੈ ਜੀ, ਇੱਕ ਵਾਰੀ ਆਪਾਂ ਚੱਲਦੇ ਹਾਂ ਹੁਣ ਘਰੇ। ਘਰੇ ਆਏ ਆ ਜੀ, ਤੇ ਆਹ ਦੇਖੋ ਕਬੂਤਰ ਉੱਡੇ ਫਿਰਦੇ ਆ ਅੰਬਰਾਂ ਦੇ ਵਿੱਚ, ਲਾ ਰਹੇ ਉਡਾਰੀਆਂ। ਤੇ ਬੱਦਲ ਹੈ ਨਾ ਜਿਹੜਾ ਬਹੁਤ ਕਾਲਾ ਸ਼ਾਹ ਜਿਹੜਾ ਚੜ੍ਹਿਆ ਆ। ਆਹ ਮੈਂ ਇੱਥੇ ਮੇਰੀ ਬਾਲਟੀ ਰੱਖਤੀ ਹੈ ਤੇ ਇਧਰ ਪ੍ਰੀਤ ਸਬਜ਼ੀ ਭਾਈ ਅੱਜ ਪੇਠੇ ਦੀ ਚੀਰੀ ਜਾਂਦੀ ਹੈ। ਤੇ ਇੱਧਰ ਕੱਢਦਾ ਹੁੰਦਾ ਮੈਨੂੰ ਲੱਗਦੀ ਵੱਟ, ਮੈਨੂੰ ਲੱਗਦੀ ਆ ਗਿਆ, ਆ ਗਿਆ ਪ੍ਰੀਤ। ਇਹ ਤਾਂ ਮੀਂਹ, ਉਹ ਤੇਰੀ। ਲਿਆ ਪਾਣੀ ਪੁੱਤ, ਅੰਦਰ ਕਰ ਲਈਏ ਮੰਜੇ ਮੁੰਜੇ। ਆ ਗਿਆ। ਕਿਵੇਂ ਆ?
ਠੀਕ ਆ।
ਅੱਜ ਘਰ ਕਿਵੇਂ ਲੱਗਿਆ ਸਾ ਮੇਰੇ ਬਿਨਾਂ?
ਸੁੱਤੇ ਨੂੰ ਪਤਾ ਹੀ ਨਹੀਂ ਲੱਗਿਆ।
ਅੱਛਾ, ਸੌਂ ਵੀ ਗਈ ਸੀ ਕਿ ਤੂੰ? ਵੇਖ ਲਓ ਦਰਸ਼ਕੋ, ਕਹਿੰਦੀ ਮੈਨੂੰ ਸੁੱਤੀ ਨੂੰ ਪਤਾ ਨਹੀਂ ਲੱਗਿਆ ਤੇ ਮੈਂ ਅੱਜ ਗਈ ਸੀ ਕੰਮ ਤੇ, ਦਿਹਾੜੀ ਗਈ ਸੀ।
ਇੰਨਾ ਚਿਲਡ ਕਾਹਤੋਂ ਦਿੱਤਾ? ਜੇ ਮੈਨੂੰ ਬਿਮਾਰ ਹੋ ਗਈ ਮੈਂ ਫੇਰ। ਸੇਬ ਚੀਰੀ ਜਾਨੀ ਆ? ਚੀਰ ਲਾ, ਚੀਰ ਲਾ।
ਡੈਡੀ ਹੋਣਾਂ ਨੇ ਤਾਂ ਆਪਦੇ ਖਾ ਲਈ, ਮੈਂ ਕਿਹਾ ਕਿਹੜੀ ਤਾਂ ਸਬਜ਼ੀ ਬਣਦੀ, ਖਾ ਲਓ।
ਲੈ ਵੀ ਮੀਂਹ ਭਰਾਊਗਾ ਹੁਣ ਛੰਡਾਂ। ਦੇ ਦੇ ਹੁਣ ਚੀਰ ਕੇ ਮੈਨੂੰ ਵੀ, ਮੇਰਾ ਕਿੱਥੇ?
ਅੰਦਰ।
ਅੱਛਾ। ਮੀਂਹ ਆ ਗਿਆ, ਥੋੜੇ ਹੋਰ ਦੇ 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 ਦੇ। ਦੇਖ ਲਓ ਦਰਸ਼ਕੋ, ਮੈਨੂੰ ਝੇਡਾਂ ਕਰਦੇ ਆ। Thank you. ਜਿਹੜੇ ਅੱਜ ਕੱਲ੍ਹ ਦੇ ਸੇਬ ਹੈ ਨਾ ਦਰਸ਼ਕੋ, ਜਮਾਂ ਨਿੱਕੇ ਨਿੱਕੇ ਜਿਹੇ ਖੱਟੇ ਹੁੰਦੇ ਆ ਤੇ ਬਾਕੀ ਖੱਟਾ ਮਿੱਠਾ ਜਿਹਾ ਹੈਗਾ। ਹੁਣ ਆ ਗਿਆ ਜੀ ਮੀਂਹ ਤੇ ਆਪਾਂ ਚੱਕਦੇ ਹਾਂ ਲੱਕੜ ਬਾਲਣ। ਉਹ ਇੱਕ ਵਾਰੀ ਵੇਖੀ ਉੱਠ ਕੇ, ਹਾਏ ਹਾਏ ਹਾਏ।